ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਸੰਤਾਲੀ ਤੋਂ ਲੈ ਕੇ ਸੱਤ ਸੌ ਅਠਤਾਲੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਗ ਸੂਹੀ ਮਹੱਲਾ ਪੰਜਵਾਂ, ਘਰ ਸੱਤਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰਾ ਭਾਣਾ ਤੁਹੈ ਮਨਾਏ, ਜਿਸਨੂੰ ਹੋ ਦਿਆਲਾ। ਸਾਈ ਭਗਤ ਜੋ ਤੁਧ ਭਾਵੈ, ਤੂੰ ਸਰਬ ਜੀਆ ਪ੍ਰਤਪਾਲਾ। ਮੇਰੇ RAM ਰਾਏ ਸੰਤਾਂ ਟੇਕ ਤੁਮਾਰੀ, ਜੋ ਤੁਧ ਭਾਵੈ ਸੋ ਪਰਵਾਣ, ਮਨ ਤਨ ਤੁਹੈ ਆਧਾਰੀ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਜਿਸ ਜੀਵ ਤੇ ਤੂੰ ਆਪ ਦਇਆ ਕਰਦਾ ਹੈ, ਉਸ ਜੀਵ ਨੂੰ ਤੂੰ ਆਪਣਾ ਭਾਣਾ ਮੰਨਣ ਲਾ ਲੈਂਦਾ ਹੈ। ਉਹ ਜੀਵ ਤੇਰੀ ਰਜ਼ਾ ਵਿੱਚ ਤੁਰਦਾ ਹੈ। ਕਹਿੰਦੇ ਸਾਈ ਭਗਤ ਉਹੀ ਭਗਤ ਹੈ ਜੋ ਤੈਨੂੰ ਪਸੰਦ ਆ ਜਾਵੇ। ਤੂੰ ਸਾਰੇ ਜੀਆਂ ਦੀ ਪ੍ਰਤਪਾਲਣਾ ਕਰਨ ਵਾਲਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਸੰਤਾਂ ਨੂੰ ਤੇਰਾ ਹੀ ਆਸਰਾ ਹੈ। ਜੋ ਕਹਿੰਦੇ ਤੈਨੂੰ ਚੰਗਾ ਲੱਗਦਾ ਹੈ, ਉਹੀ ਤੇਰੇ ਸੰਤਾਂ ਨੂੰ ਪ੍ਰਵਾਨ ਹੈ, ਕਬੂਲ ਹੁੰਦਾ ਹੈ। ਜੋ ਕੁਛ ਤੂੰ ਕਰਦਾ ਹੈ, ਉਹਨਾਂ ਦੇ ਮਨ ਅਤੇ ਹਿਰਦੇ ਵਿੱਚ ਤੇਰਾ ਹੀ ਆਸਰਾ ਹੈ। ਤੂੰ ਦਿਆਲ ਕਿਰਪਾਲ ਕਿਰਪਾ ਨਿਧ, ਮਨਸਾ ਪੂਰਨ ਹਾਰਾ। ਭਗਤ ਤੇਰੇ ਸਭ ਪ੍ਰਾਣ ਪਤ ਪ੍ਰੀਤਮ, ਤੂੰ ਭਗਤਨ ਕਾ ਪਿਆਰਾ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਦਿਆਲੂ ਐ, ਕਿਰਪਾਲੂ ਐ, ਕਿਰਪਾ ਨਿਧ ਹੈ। ਕਹਿੰਦੇ ਸਾਡੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ, ਕਿਰਪਾ ਦਾ ਖਜ਼ਾਨਾ ਹੈ। ਕਹਿੰਦੇ ਭਰਪੂਰ ਨੇ ਤੇਰੇ ਭੰਡਾਰੇ ਕਿਰਪਾ ਨਾਲ। ਕਹਿੰਦੇ ਸਾਰੇ ਭਗਤ ਤੈਨੂੰ ਪਿਆਰੇ ਨੇ ਤੇ ਭਗਤਾਂ ਨੂੰ ਤੂੰ ਪਿਆਰਾ ਲੱਗਦਾ। ਤੂੰ ਅਥਾਹ ਅਪਾਰ ਅਤ ਉੱਚਾ, ਕੋਈ ਅਵਰ ਨ ਤੇਰੀ ਪਾਤੇ। ਇਹ ਅਰਦਾਸ ਹਮਾਰੀ ਸੁਆਮੀ, ਵਿਸਰ ਨਾਹੀ ਸੁਖ ਦਾਤੇ। ਪਰਮੇਸ਼ਰ ਜੀ, ਤੇਰਾ ਥਾਹ ਨਹੀਂ ਪਾਇਆ ਜਾ ਸਕਦਾ, ਤੂੰ ਅਪਰੰਪਰ ਹੈ, ਤੇਰੇ ਜਿੱਡਾ ਕੋਈ ਹੋਰ ਨਹੀਂ, ਤੇਰੇ ਵਰਗਾ ਕੋਈ ਹੋਰ ਨਹੀਂ, ਤੇਰੇ ਜਿਹਾ ਸਿਰਫ ਤੂੰ ਹੀ ਹੈ। ਕਹਿੰਦੇ ਸਾਡੀ ਇੱਕ ਬੇਨਤੀ ਸੁਣੋ ਕਿ ਸਾਨੂੰ ਸੁੱਖਾਂ ਦੇ ਦਾਤੇ ਜੀ, ਕਦੇ ਤੁਸੀਂ ਵਿਸਰ ਨਾ ਜਾਓ, ਭੁੱਲ ਨਾ ਜਾਇਓ ਹਿਰਦੇ ਤੋਂ ਕਿਤੇ। ਦਿਨ ਰੈਣ ਸਾਸ ਸਾਸ ਗੁਣ ਗਾਵਾਂ, ਜੇ ਸੁਆਮੀ ਤੁਧ ਪਾਵਾ। ਨਾਮ ਤੇਰਾ ਸੁਖ ਨਾਨਕ ਮੰਗੈ, ਸਾਹਿਬ ਤੁਠੈ ਪਾਵਾਂ।
ਕਹਿੰਦੇ ਹੇ ਪਰਮੇਸ਼ਰ ਜੀ, ਜੇ ਤੈਨੂੰ ਪਸੰਦ ਆ ਜਾਏ ਤਾਂ ਕਹਿੰਦੇ ਹਰ ਇੱਕ ਸਾਸ ਦੇ ਨਾਲ, ਹਰ ਇੱਕ ਸਾਹ ਦੇ ਨਾਲ ਦਿਨ ਰਾਤ ਮੈਂ ਤੇਰੇ ਗੁਣ ਗਾਉਂਦਾ ਰਹਾਂ। ਜੇ ਤੈਨੂੰ ਇਹ ਕਹਿੰਦੇ ਮੈਨੂੰ ਇਹ ਦਾਤ ਦੇਣੀ ਪਸੰਦ ਆ ਜਾਏ, ਕਹਿੰਦੇ ਤੇਰੇ ਨਾਮ ਦਾ ਸੁੱਖ ਮਿਲ ਜਾਏ ਨਾਨਕ ਨੂੰ, ਪਰ ਜੇ ਤੂੰ ਤਰੁੱਠ ਜਾਨਾ ਫਿਰ ਉਹਦੀ ਝੋਲੀ ਨਾਮ ਦੀ ਦਾਤ ਨਾਲ ਭਰ ਦਿੰਦਾ ਹੈ। ਸੂਹੀ ਮਹੱਲਾ ਪੰਜਵਾਂ। ਵਿਸਰੈ ਨਾਹੀ ਜਿਤ ਤੂੰ ਕਬਹੂ, ਸੋ ਥਾਨ ਤੇਰਾ ਕੇਹਾ। ਆਠ ਪਹਿਰ ਜਿਤ ਤੁਧ ਧਿਆਈ, ਨਿਰਮਲ ਹੋਵੈ ਦੇਹਾ। ਮੇਰੇ RAM ਹਉ ਸੋ ਥਾਨ ਭਾਲਣ ਆਇਆ, ਖੋਜਤ ਖੋਜਤ ਭਇਆ ਸਾਧ ਸੰਗ, ਤਿਨ ਸਰਣਾਈ ਪਾਇਆ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਉਹ ਤੇਰਾ ਸਥਾਨ ਸਥਾਨ ਕਿਹਾ ਜਿਹਾ ਜਿੱਥੇ ਤੂੰ ਕਦੇ ਭੁੱਲਦਾ ਹੀ ਨਹੀਂ ਚੇਤੇ ਤੋਂ। ਕਹਿੰਦੇ ਉਹ ਸਥਾਨ ਨੂੰ ਅਸੀਂ ਲੱਭਦੇ ਹਾਂ ਜਿੱਥੇ ਅੱਠੇ ਪਹਿਰ ਤੇਰਾ ਨਾਮ ਧਿਆਈਏ ਤੇ ਨਾਮ ਧਿਆਉਣ ਦੇ ਨਾਲ ਸਾਡੀ ਸਾਡਾ ਹਿਰਦਾ ਨਿਰਮਲ ਹੋ ਜਾਏ। ਕਹਿੰਦੇ ਮੈਂ ਉਹ ਥਾਨ ਲੱਭਦਾ ਲੱਭਦਾ ਕਹਿੰਦੇ ਆ ਗਿਆ ਤੇਰੀ ਸਾਧ ਸੰਗਤ ਦੇ ਵਿੱਚ ਤੇ ਪਾਇਆ ਇਹ ਉਹ ਥਾਂ ਹੈ ਜਿੱਥੇ ਬੈਠ ਕੇ ਪਰਮੇਸ਼ਰ ਅੱਠੇ ਪਹਿਰ ਭੁੱਲਦਾ ਨਹੀਂ, ਤੇਰੇ ਸੰਤ ਜਨਾਂ ਦੀ ਸਰਣੀ ਪਿਆ ਤੈਨੂੰ ਪਾ ਲਿਆ, ਕਿਉਂਕਿ ਉਹਨਾਂ ਦੀ ਸੰਗਤ ਵਿੱਚ ਤੇਰਾ ਨਾਮ ਜਪਿਆ। ਵੇਦ ਪੜੇ ਪੜ ਬ੍ਰਹਮੈ ਹਾਰੇ, ਇਕ ਤਿਲ ਨਹੀਂ ਕੀਮਤ ਪਾਈ। ਸਾਧਕ ਸਿੱਧ ਫਿਰੈ ਬਿਲ ਲਾਤੇ, ਤੇ ਵੀ ਮੋਹੇ ਮਾਈ। ਦਸ ਅਵਤਾਰ ਰਾਜੇ ਹੋਏ ਵਰਤੇ, ਮਹਾਦੇਵ ਅਵਧੂਤਾ। ਤਿਨ ਵੀ ਅੰਤ ਨਾ ਪਾਇਓ ਤੇਰਾ, ਲਾਏ ਥਕੇ ਵੀ ਬੂਤਾ। ਤਿਨ ਵੀ ਅੰਤ ਨ ਪਾਇਓ ਤੇਰਾ, ਲਾਏ ਥਕੇ ਵੀ ਪੂਤਾ। ਸਹਿਜ ਸੂਖ ਆਨੰਦ ਨਾਮ ਰਸ, ਹਰ ਸੰਤੀ ਮੰਗਲ ਗਾਇਆ। ਸਫਲ ਦਰਸ਼ਨ ਭੇਟਿਓ ਗੁਰ ਨਾਨਕ, ਤਾ ਮਨ ਤਨ ਹਰ ਹਰ ਧਿਆਇਆ। ਵਾਹਿਗੁਰੂ ਜੀ। ਕਹਿੰਦੇ ਬ੍ਰਹਮੇ ਨੇ ਬੜੇ ਵੇਦ ਪੜ੍ਹੇ, ਪੜ੍ਹ ਪੜ੍ਹ ਕਹਿੰਦੇ ਹਾਰ ਗਿਆ, ਪਰ ਤੇਰਾ ਅੰਤ ਨਹੀਂ ਪਾ ਸਕਿਆ, ਤੇਰੀ ਕੀਮਤ ਇੱਕ ਤਿਲ ਜਿੰਨੀ ਨਹੀਂ ਪਾ ਸਕਿਆ। ਕਹਿੰਦੇ ਹੋਰ ਬੜੇ ਸਿੱਧ ਸਾਧਕ ਤੈਨੂੰ ਲੱਭਦੇ ਲੱਭਦੇ ਫਿਰਦੇ ਰਹੇ, ਪਰ ਉਹ ਵੀ ਮਾਇਆ ਦੇ ਮੋਹ ਵਿੱਚ ਅਟਕੇ ਰਹੇ। ਵਿਸ਼ਨੂੰ ਦੇ ਕਹਿੰਦੇ ਦਸ ਅਵਤਾਰ ਹੋਏ ਨੇ, ਜਗਤ ਵਿੱਚ ਸੋਭਾ ਖੱਟੀ ਆ, ਪਰ ਤੇਰਾ ਅੰਤ ਨਹੀਂ ਪਾਇਆ। ਸ਼ਿਵ ਜੀ ਕਹਿੰਦੇ ਬਹੁਤ ਵੱਡਾ ਤਿਆਗੀ ਹੋਇਆ, ਉਹ ਵੀ ਕਹਿੰਦੇ ਸਰੀਰ ਨੂੰ ਰਾਖ ਮਲ ਮਲ ਕੇ ਕਹਿੰਦੇ ਥੱਕ ਗਿਆ, ਪਰ ਤੇਰਾ ਅੰਤ ਨਹੀਂ ਪਾ ਸਕਿਆ। ਕਹਿੰਦੇ ਤੇਰਾ ਮਿਲਾਪ ਹੁੰਦਾ ਸੰਤਾਂ ਦੀ ਸੰਗਤ ਦੇ ਸੰਗਤ ਦੇ ਵਿੱਚ, ਜਿੱਥੇ ਤੇਰਾ ਨਾਮ ਜਪਿਆ ਪੈ ਜਾਂਦਾ, ਉੱਥੇ ਨਾਮ ਰਸ ਦਾ ਆਨੰਦ ਮਿਲਦਾ, ਆਤਮਿਕ ਅਡੋਲਤਾ ਮਿਲਦੀ ਆ, ਸੁੱਖ ਸਹਿਜ ਮਿਲਦਾ। ਕਹਿੰਦੇ ਉਹ ਹੈ ਤੇਰੀ ਸਾਧ ਸੰਗਤ ਦੇ ਵਿੱਚ ਗੁਰੂ ਜਨਾਂ ਦੀ ਸ਼ਰਨ ਜਾ ਕੇ ਤੇਰਾ ਨਾਮ ਜਪਣਾ। ਸਫਲ ਦਰਸ਼ਨ ਭੇਟਿਓ ਗੁਰੂ ਨਾਨਕ, ਤਾਂ ਮਨ ਤਨ ਹਰ ਹਰ ਧਿਆਇਆ। ਫਿਰ ਨਾਨਕ ਜੀ ਕਹਿੰਦੇ ਨੇ ਗੁਰੂ ਦਾ ਦਰਸ਼ਨ ਕਰਕੇ ਜੀਵਨ ਸਫਲ ਹੋ ਗਿਆ, ਉਹਦੀ ਸੰਗਤ ਦੇ ਵਿੱਚ ਗੁਰੂ ਦੀ ਵਿੱਚ ਪਰਮੇਸ਼ਰ ਦਾ ਨਾਮ ਧਿਆਇਆ, ਮਨ ਅਤੇ ਹਿਰਦਾ ਕਰਕੇ ਪਰਮੇਸ਼ਰ ਦਾ ਪ੍ਰੇਮ ਰੰਗ ਚੜ੍ਹ ਗਿਆ ਜੀਵ ਨੂੰ। ਸੂਹੀ ਮਹੱਲਾ ਪੰਜਵਾਂ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਰਹਾਉ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੋ ਕੋਈ ਜੀਵ ਕਹਿੰਦੇ ਧਾਰਮਿਕ ਕਰਮ ਕਰ ਰਿਹਾ ਪਰ ਪਖੰਡ ਰੂਪ ਵਿੱਚ ਕਰ ਰਿਹਾ, ਉਹਨੂੰ ਕਹਿੰਦੇ ਜਮਦੂਤ ਦਾ ਟੈਕਸ ਦੇਣਾ ਪੈਂਦਾ, ਮਤਲਬ ਜਮਦੂਤ ਉਹਦਾ ਖਹਿੜਾ ਨਹੀਂ ਛੱਡਦਾ। ਕਿ ਪਰਮੇਸ਼ਰ ਨੂੰ ਤੇ ਪਤਾ ਹੈ ਨਾ ਵੀ ਕਿਹੜੀ ਅਸਲੀ ਭਗਤੀ ਆ, ਕਿਹੜੀ ਪਖੰਡ ਵਾਲੀ ਭਗਤੀ ਆ। ਕਹਿੰਦੇ ਜੇ ਉਸ ਪਰਮੇਸ਼ਰ ਦਾ ਜੋ ਸਾਰੀਆਂ ਆਸ਼ਾ ਤ੍ਰਿਸ਼ਨਾ ਤੋਂ ਨਿਰਲੇਪ ਹੈ, ਉਹਦੇ ਸਿਫਤ ਸਲਾਹ ਕਰੀਏ, ਇੱਕ ਪਲ ਵੀ ਕਹਿੰਦੇ ਮਨ ਟਿਕ ਜਾਏ ਤਾਂ ਵਿਕਾਰਾਂ ਤੋਂ ਛੁਟਕਾਰਾ ਹੋ ਜਾਂਦਾ। ਕਹਿੰਦੇ ਹੇ ਸੰਤ ਜਨੋ, ਪਰਮੇਸ਼ਰ ਦਾ ਨਾਮ ਸਿਮਰਿਆ ਇਸ ਸਾਗਰ ਤੋਂ ਤਰ ਜਾਈਦਾ। ਜੇ ਕੋ ਕਹਿੰਦੇ ਗੁਰੂ ਦੇ ਬਚਨਾਂ ਤੇ ਚੱਲ ਕੇ ਉਸ ਪਰਮੇਸ਼ਰ ਦਾ ਨਾਮ ਜਪੇ ਤਾਂ ਗੁਰੂ ਦੀ ਕਿਰਪਾ ਦੁਆਰਾ ਇਹ ਭਵਜਲ ਨੂੰ ਤਰ ਸਕੀਦਾ ਹੈ। ਕੋਟ ਤੀਰਥ ਮਜਨ ਇਸਨਾਨਾ, ਇਸ ਕਲ ਮਹਿ ਮੈਲ ਪਰੀਜੈ। ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ।
ਕਹਿੰਦੇ ਇਸ ਯੁੱਗ ਦੇ ਵਿੱਚ ਸੰਗਤ ਲੋਕ ਬੜੇ ਹੀ ਕਹਿੰਦੇ ਤੀਰਥ ਇਸ਼ਨਾਨ ਕਰਦੇ ਨੇ, ਪਰ ਜਿੰਨੇ ਕਹਿੰਦੇ ਕਰੋੜਾਂ ਹੀ ਚਾਹੇ ਤੀਰਥ ਇਸ਼ਨਾਨ ਕਰ ਲਓ, ਇਹਨਾਂ ਨਾਲ ਵੀ ਵਿਕਾਰਾਂ ਦੀ ਮੈਲ ਚੜ੍ਹਦੀ ਆ ਕਿ ਜੀਵ ਨੂੰ ਹੰਕਾਰ ਹੋ ਜਾਂਦਾ ਵੀ ਮੈਂ ਪਤਾ ਨਹੀਂ ਕੋਈ ਚੰਗੇ ਕਰਮ ਕਰਦਾ ਫਿਰ ਰਿਹਾ। ਕਹਿੰਦੇ ਜਦੋਂ ਸਾਧ ਸੰਗਤ ਦੇ ਵਿੱਚ ਪਰਮੇਸ਼ਰ ਦੇ ਗੁਣ ਗਾਈਦੇ ਨੇ, ਉਹਦੇ ਨਾਲ ਜੀਵ ਦਾ ਹਿਰਦਾ ਨਿਰਮਲ ਹੋ ਜਾਂਦਾ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਕਹਿੰਦੇ ਹੋਰ ਧਾਰਮਿਕ ਗ੍ਰੰਥ, ਵੇਦ, ਕਤੇਬ, ਸਿਮਰਤੀਆਂ, ਸ਼ਾਸਤਰ ਪੜ੍ਹਨ ਦੇ ਨਾਲ ਵੀ ਵਿਕਾਰਾਂ ਤੋਂ, ਮਾਇਆ ਤੋਂ ਮੁਕਤੀ ਨਹੀਂ ਮਿਲਦੀ, ਪਰ ਕਹਿੰਦੇ ਜੇ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਦਾ ਨਾਮ ਸਿਮਰਿਆ ਜਾਏ ਨਾ, ਉਹ ਜੀਵ ਦੀ ਲੋਕ ਪਰਲੋਕ ਵਿੱਚ ਸੋਭਾ ਹੁੰਦੀ ਆ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ ਚਹੁ ਵਰਨਾ ਕੋ ਸਾਜਾ। ਗੁਰਮੁਖ ਨਾਮ ਜਪੈ ਉਧਰੈ, ਸੋ ਕਲ ਮਹਿ ਘਟ ਘਟ ਨਾਨਕ ਮਾਝਾ। ਕਹਿੰਦੇ ਖੱਤਰੀ, ਬ੍ਰਾਹਮਣ, ਸੂਦ, ਵੈਸ ਚੌਹਾਂ ਵਰਨਾਂ ਦੇ ਕਹਿੰਦੇ ਲੋਕਾਂ ਨੂੰ ਇੱਕੋ ਕਹਿੰਦੇ ਸਾਂਝਾ ਉਪਦੇਸ਼ ਹੈ ਕਿ ਜੋ ਵੀ ਜੀਵ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦਾ ਨਾਮ ਜਪਦਾ ਹੈ, ਉਹ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਜਾਂਦਾ ਹੈ। ਉਹਨੂੰ ਪਰਮੇਸ਼ਰ ਹਰ ਇੱਕ ਘਟ ਵਿੱਚ ਨਜ਼ਰ ਆਉਂਦਾ ਹੈ। ਸੂਹੀ ਮਹੱਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜੇਵਡ ਨਾ ਕੋਈ। ਭਗਤਾਂ ਬਣ ਆਈ ਪ੍ਰਭ ਆਪਣੇ ਸਿਉ, ਜਲ ਥਲ ਮਹੀਅਲ ਸੋਈ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜੋ ਕੁਛ ਵੀ ਪਰਮੇਸ਼ਰ ਕਰਦਾ ਹੈ, ਉਹਦੇ ਭਗਤ ਜਨ, ਉਹਦੇ ਸੰਤ ਜਨ ਉਸ ਪਰਮਾਤਮਾ ਦੀ ਕੀਤੀ ਹੋਈ ਨੂੰ ਕਬੂਲ ਕਰਦੇ ਨੇ, ਭਾਣੇ ਨੂੰ ਮੰਨਦੇ ਨੇ, ਉਹਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਨੇ। ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਦੇ ਚਰਨਾਂ ਨਾਲ ਸਾਂਝ ਪਾ ਲਈ, ਉਹਨਾਂ ਦੀ ਸਾਰੀ ਜਗ੍ਹਾ ਤੇ ਵਡਿਆਈ ਹੁੰਦੀ ਆ, ਉਹਨਾਂ ਨੂੰ ਸੋਭਾ ਮਿਲਦੀ ਆ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਸੰਤ ਜਨਾਂ ਦੇ ਬਰਾਬਰ ਦਾ ਕੋਈ ਹੈ ਨਹੀਂ। ਭਗਤਾਂ ਨੂੰ ਕਹਿੰਦੇ ਤੇਰੇ ਨਾਲ ਪ੍ਰੀਤ ਬਣ ਜਾਂਦੀ ਆ।
ਉਹਨਾਂ ਨੂੰ ਹਰ ਇੱਕ ਜਗ੍ਹਾ ਤੇ, ਜਲ ਵਿੱਚ, ਥਲ ਵਿੱਚ, ਪੁਲਾੜ ਵਿੱਚ, ਹਰ ਇੱਕ ਜਗ੍ਹਾ ਤੇ ਤੂੰ ਹੀ ਵਿਆਪਕ ਨਜ਼ਰ ਆਉਂਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕੋਟ ਅਪਰਾਧੀ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਕਹਿੰਦੇ ਸੰਤ ਜਨਾਂ ਦੀ ਸੰਗਤ ਵਿੱਚ, ਗੁਰੂ ਜਨਾਂ ਦੀ ਸੰਗਤ ਵਿੱਚ ਕਰੋੜਾਂ ਅਪਰਾਧੀ ਕਹਿੰਦੇ ਤਰ ਗਏ ਨੇ, ਜਮਦੂਤ ਉਹਨਾਂ ਦੇ ਨੇੜੇ ਨਹੀਂ ਕਹਿੰਦੇ ਢੁਕਦਾ। ਜੇ ਜੀਵ ਕਹਿੰਦੇ ਜਿਹੜਾ ਜਨਮਾਂ ਜਨਮਾਂ ਤੋਂ ਵਿਛੜਿਆ ਹੋਇਆ, ਸੰਤ ਜਨ ਉਹਨਾਂ ਨੂੰ ਪਰਮੇਸ਼ਰ ਨਾਲ ਮਿਲਾਉਣ ਦੀ ਸਮਰੱਥਾ ਰੱਖਦੇ ਨੇ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ। ਜਿਹਾ ਮਨੋਰਥ ਕਰ ਆਰਾਧੈ, ਸੋ ਸੰਤਨ ਤੇ ਪਾਵੈ। ਜਿਹੜੇ ਜੀਵ ਕਹਿੰਦੇ ਸੰਤ ਦੀ ਸ਼ਰਨ ਆਉਂਦੇ ਨੇ, ਉਹਨਾਂ ਦੇ ਸਾਰੇ ਮਾਇਆ, ਮੋਹ, ਭਟਕਣਾ, ਡਰ ਸਾਰੇ ਖਤਮ ਹੋ ਜਾਂਦੇ ਨੇ। ਜਿਸ ਮਨੋਰਥ ਦੀ ਇੱਛਾ ਰੱਖ ਕੇ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ ਨਾ, ਸੰਤ ਜਨਾਂ ਕੋਲੋਂ ਉਹੀ ਫਲ ਪਾ ਲੈਂਦੇ ਨੇ। ਸੰਤ ਬਾਰੇ ਆਪਾਂ ਜਾਣਦੇ ਹਾਂ ਸੰਗਤ ਜੀ ਸਾਰੇ। ਸੰਤ ਉਹ ਜਿਹਦੀ ਪਰਿਭਾਸ਼ਾ ਸੁਖਮਨੀ ਸਾਹਿਬ ਵਿੱਚ ਮਿਲਦੀ ਆ। ਸੰਤ ਪਰਮੇਸ਼ਰ ਦਾ ਰੂਪ ਹੁੰਦਾ, ਉਹਨੂੰ ਕੋਈ ਠੰਡ, ਗਰਮੀ, ਖੁਸ਼ੀ, ਗਮੀ ਸਭ ਤੋਂ ਉੱਪਰ ਉਹ ਸੰਤ। ਕਦੇ ਸੰਤ ਬਾਰੇ ਭਰਮ 'ਚ ਨਹੀਂ ਆ ਜਾਣਾ। ਸੰਤ ਦੀ ਪਰਖ ਸੁਖਮਨੀ ਸਾਹਿਬ ਦੀ ਬਾਣੀ ਦੇ ਅਨੁਸਾਰ ਕਰਨੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਆਪਣੇ ਭਾਣੇ। ਕਹੋ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਕਹਿੰਦੇ ਉਹ ਸੇਵਕ ਜੋ ਪਰਮੇਸ਼ਰ ਨੂੰ ਪਸੰਦ ਆ ਗਿਆ, ਪਰਮੇਸ਼ਰ ਦੇ ਮਨ ਨੂੰ ਭਾ ਗਿਆ, ਉਹਦੀ ਕਹਿੰਦੇ ਮਹਿਮਾ ਅਸੀਂ ਦੱਸ ਨਹੀਂ ਸਕਦੇ, ਉਹਦੀ ਵਡਿਆਈ ਅਸੀਂ ਦੱਸ ਨਹੀਂ ਸਕਦੇ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦਾ ਮਿਲਾਪ ਸਤਿਗੁਰ ਨਾਲ ਹੋ ਗਿਆ, ਉਹਨੂੰ ਫਿਰ ਜਗਤ ਵਿੱਚ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਮਹਾ ਅਗਨ ਤੇ ਤੁਧ ਹਾਥ ਦੇ ਰਾਖੇ, ਪਏ ਤੇਰੀ ਸਰਣਾਈ। ਤੇਰਾ ਮਾਣ ਤਾਣ ਰਿਦ ਅੰਤਰ, ਹੋਰ ਦੂਜੀ ਆਸ ਚੁਕਾਈ। ਮੇਰੇ RAM ਰਾਏ ਤੁਧ ਚਿਤ ਆਈਐ ਉਬਰੇ, ਤੇਰੀ ਟੇਕ ਪਰਵਾਸਾ ਤੁਮਰਾ। ਜਪ ਨਾਮ ਤੁਮਾਰਾ ਉਧਰੇ ਰਹਾਉ।
ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੇਰੇ ਸੰਤ ਜਨ, ਤੇਰੇ ਸੇਵਕ ਜਨ ਤੇਰੀ ਸ਼ਰਨ ਵਿੱਚ ਰਹਿੰਦੇ ਨੇ, ਤੂੰ ਉਹਨਾਂ ਨੂੰ ਸੰਸਾਰ ਵਿੱਚ ਤ੍ਰਿਸ਼ਨਾ ਦੀ ਅੱਗ ਤੋਂ ਹੱਥ ਦੇ ਕੇ ਬਚਾਉਣਾ ਹੈ। ਉਹਨਾਂ ਨੂੰ ਕਿਸੇ ਹੋਰ ਮਦਦ ਦਾ ਭਰੋਸਾ ਨਹੀਂ ਹੁੰਦਾ, ਉਹਨਾਂ ਦੇ ਮਨ ਦੇ ਵਿੱਚ, ਹਿਰਦੇ ਵਿੱਚ ਤੇਰੇ ਤੇ ਹੀ ਭਰੋਸਾ ਹੁੰਦਾ, ਤੇਰਾ ਹੀ ਮਾਣ, ਤੇਰਾ ਹੀ ਤਾਣ ਹੁੰਦਾ, ਹੋਰ ਕਿਸੇ ਤੇ ਆਸ ਨਹੀਂ ਰੱਖਦੇ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਜਦ ਤੂੰ ਚੇਤੇ ਵਿੱਚ ਵਸ ਜਾਏ ਤਾਂ ਇਸ ਸੰਸਾਰ ਸਾਗਰ ਨੂੰ ਤਰ ਲਈਦਾ। ਜਿਹੜੇ ਕਹਿੰਦੇ ਤੇਰੇ ਸੇਵਕ ਨੇ, ਜਿਹੜੇ ਤੇਰਾ ਨਾਮ ਜਪਦੇ ਨੇ, ਉਹਨਾਂ ਨੂੰ ਤੇਰਾ ਹੀ ਭਰੋਸਾ, ਤੇਰਾ ਹੀ ਆਸਰਾ, ਤੇਰੇ ਨਾਮ ਦੇ ਆਸਰੇ ਸੰਸਾਰ ਸਾਗਰ ਤੋਂ ਪਾਰ ਲੰਘ ਜਾਂਦੇ ਨੇ। ਅੰਧ ਕੂਪ ਤੇ ਕਾਢ ਲਿਏ ਤੁਮ ਆਪ ਭਏ ਕਿਰਪਾਲਾ, ਸਾਰ ਸਮਾਲ ਸਰਬ ਸੁਖ ਦੀਏ ਆਪ ਕਰੇ ਪ੍ਰਿਤਪਾਲਾ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਕਿਰਪਾ ਕਰਕੇ ਆਪਣੇ ਸੇਵਕ ਜਨਾਂ ਨੂੰ ਮਾਇਆ ਦੇ ਹਨੇਰੇ ਖੂਹ ਚੋਂ ਕੱਢ ਲੈਨਾ, ਸਾਰਿਆਂ ਦੀ ਰੱਖਿਆ ਆਪ ਕਰਦਾ, ਸਾਰਿਆਂ ਦੀ ਸੰਭਾਲ ਆਪ ਕਰਦਾ, ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ, ਪ੍ਰਤਿਪਾਲਦਾ ਹੈ ਸਾਰਿਆਂ ਨੂੰ। ਆਪਣੀ ਨਦਰ ਕਰੇ ਪਰਮੇਸ਼ਰ, ਬੰਧਨ ਕਾਟ ਛਡਾਏ। ਆਪਣੀ ਭਗਤੀ ਪ੍ਰਭ ਆਪ ਕਰਾਈ, ਆਪੇ ਸੇਵਾ ਲਾਏ। ਜਿਸ ਜੀਵ ਤੇ ਕਹਿੰਦੇ ਪਰਮੇਸ਼ਰ ਜੀ ਤੇਰੀ ਮਿਹਰ ਦੀ ਨਜ਼ਰ ਹੁੰਦੀ ਆ, ਉਹਨੂੰ ਸੰਸਾਰ ਦੇ ਬੰਧਨਾਂ ਚੋਂ ਬਾਹਰ ਕੱਢ ਲੈਂਦਾ, ਆਪਣੀ ਭਗਤੀ ਦੀ ਦਾਤ ਦਿੰਨਾ ਤੇ ਆਪਣੀ ਸੇਵਾ ਭਗਤੀ ਸੇਵਕ ਤੋਂ ਆਪ ਕਰਵਾਉਂਦਾ ਹੈ। ਭਰਮ ਗਿਆ ਭੈ ਮੋਹ ਬਿਨਾਸੇ, ਮਿਟਿਆ ਸਗਲ ਵਿਸੂਰਾ। ਨਾਨਕ ਦਇਆ ਕਰੀ ਸੁਖ ਦਾਤੈ, ਭੇਟਿਆ ਸਤਿਗੁਰ ਪੂਰਾ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਤੇ ਪਰਮੇਸ਼ਰ ਨੇ ਆਪ ਦਇਆ ਕੀਤੀ, ਉਸ ਜੀਵ ਦਾ ਮਿਲਾਪ ਸਤਿਗੁਰ ਦੇ ਨਾਲ ਹੁੰਦਾ। ਫਿਰ ਸਤਿਗੁਰ ਦੇ ਰਾਹੀਂ ਮਿਲਾਪ ਪਰਮੇਸ਼ਰ ਦੇ ਨਾਲ ਹੁੰਦਾ। ਉਸ ਜੀਵ ਦੇ ਸਾਰੇ ਭਰਮ ਖਤਮ ਹੋ ਜਾਂਦੇ ਨੇ, ਡਰ ਖਤਮ ਹੋ ਜਾਂਦੇ ਨੇ, ਮਾਇਆ ਦਾ ਮੋਹ ਖਤਮ ਹੋ ਜਾਂਦਾ, ਅੰਦਰਲੀਆਂ ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ, ਅੰਦਰ ਸੁੱਖ ਸਹਿਜ ਆਨੰਦ ਦਾ ਵਾਸਾ ਹੋ ਜਾਂਦਾ। ਸਤਿਗੁਰ ਦੇ ਰਾਹੀਂ ਜਿਹਦਾ ਮਿਲਾਪ ਪਰਮੇਸ਼ਰ ਨਾਲ ਹੋ ਜਾਂਦਾ।
ਹਾਂਜੀ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ, ਸੇਵਾ ਕਰਦਿਆਂ ਹੋਈਆਂ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।